ਦੀਵਾਲੀ ਲਈ ਬੰਪਰ ਕਲੈਕਸ਼ਨਸ ਬਣ ਕੇ ਆਪਣੇ ਕੋਲ ਆ ਚੁੱਕੇ ਨੇ। ਬਹੁਤ ਸਾਰਾ ਸਟਾਕ ਬਣ ਕੇ ਰੈਡੀ ਹੈ, ਇਸ ਵਿੱਚ ਚੈੱਕ ਕਰ ਸਕਦੇ ਹੋ, ਕਾਫੀ ਸਾਰਾ ਕਲੈਕਸ਼ਨਸ ਰੈਡੀ ਹੈ, ਕਿਉਂਕਿ ਦੀਵਾਲੀ ਦੇ ਵਿੱਚ ਲੱਗੂਗੀ ਜੀ ਬਹੁਤ ਜ਼ਿਆਦਾ ਰਸ਼, ਭੀੜ ਤੁਹਾਡੀ ਸ਼ਾਪ ਤੇ। ਮੇਰੀ ਸ਼ਾਪ ਤੇ ਤਾਂ ਹਾਲੇ ਵੀ ਹੈਗੀ ਹੈ, ਕਿਉਂਕਿ ਸਾਡੇ ਜਿੰਨੇ ਵੀ ਕਸਟਮਰਸ ਨੇ ਉਹ ਸਾਰੇ ਵਪਾਰੀ ਨੇ, ਉਹ ਸਾਰੇ ਬਿਜ਼ਨਸ ਕਰਨ ਵਾਸਤੇ ਇੱਥੇ ਆਉਂਦੇ ਨੇ, ਬਿਜ਼ਨਸ ਦੇ ਕੱਪੜੇ ਲੈਣ ਵਾਸਤੇ ਆਉਂਦੇ ਨੇ, ਤਾਂ ਉਹ ਟਾਈਮ ਤੋਂ ਪਹਿਲਾਂ ਇੱਥੇ ਵਿਜ਼ਿਟ ਕਰਦੇ ਨੇ। ਦੀਵਾਲੀ ਹਾਲੇ ਨਹੀਂ ਹੈਗੀ, 2-3 ਮਹੀਨੇ ਬਾਅਦ ਹੈ, ਬਟ ਲੋਕਾਂ ਨੂੰ ਪਰਚੇਸਿੰਗ ਪਹਿਲਾਂ ਹੀ ਕਰਨੀ ਪੈਂਦੀ ਹੈ। 2 ਮਹੀਨੇ ਬਾਅਦ ਦੀਵਾਲੀ ਤੇ ਤੁਸੀਂ ਲੈ ਕੇ ਜਾਓਗੇ ਅੱਜ ਹੀ, ਤਾਂ ਕਰਕੇ ਤੁਸੀਂ 2 ਮਹੀਨੇ ਤੱਕ ਆਪਣੇ ਸ਼ਾਪ ਦੇ ਵਿੱਚ ਰੱਖ ਕੇ ਸੈਲ ਕਰ ਸਕਦੇ ਹੋ। ਤਾਂ ਆਪਣੇ ਤਾਂ ਕਸਟਮਰ ਆ ਚੁੱਕੇ ਨੇ ਪਰਚੇਸਿੰਗ ਕਰਨ ਵਾਸਤੇ। ਤੁਸੀਂ ਦੋਵੇਂ ਕਾਊਂਟਰ ਚੈੱਕ ਕਰ ਸਕਦੇ ਹੋ, ਆਪਣੇ ਦੋਵੇਂ ਕਾਊਂਟਰ ਤੇ ਕਸਟਮਰ ਬੈਠੇ ਹੋਏ ਨੇ। ਜੇਕਰ ਤੁਹਾਨੂੰ ਵੀ ਪਰਚੇਸਿੰਗ ਕਰਨੀ ਹੈ ਇਸ ਦੀਵਾਲੀ ਦੇ ਵਿੱਚ, ਕੁਝ ਕਲੈਕਸ਼ਨ ਪਰਚੇਸ ਕਰਨਾ ਹੈ ਸੂਟ ਮਟੀਰੀਅਲ ਦਾ, ਜੀ ਹਾਂ, ਡਰੈਸ ਮਟੀਰੀਅਲ ਦਾ, ਤਾਂ ਅਸੀਂ ਵੀ ਤੁਹਾਨੂੰ ਚੈੱਕ ਕਰਾਉਂਦੇ ਹਾਂ। ਸਪੈਸ਼ਲੀ ਦੀਵਾਲੀ ਕਲੈਕਸ਼ਨਸ ਲੈ ਕੇ ਆਏ, ਤਾਂ ਤੁਸੀਂ ਵੀ ਪਰਚੇਸ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਗੱਲ ਕਰ ਰਹੇ ਸੀ ਦੀਵਾਲੀ ਵਾਸਤੇ ਵਧੀਆ ਕਲੈਕਸ਼ਨ ਦੀ, ਕਿਉਂਕਿ ਦੀਵਾਲੀ ਵਾਸਤੇ ਅਸੀਂ ਤਾਂ ਪੂਰਾ ਸਟਾਕ ਭਰ ਲਿਆ ਹੈ। ਆਪਣੇ ਕੋਲ ਬਹੁਤ ਸਾਰਾ ਨਵਾਂ ਕਲੈਕਸ਼ਨ ਬਣ ਕੇ ਆਇਆ ਹੈ। ਹੁਣ ਤੁਹਾਡੀ ਵਾਰੀ ਹੈ ਕਿ ਤੁਹਾਨੂੰ ਵੀ ਉਹ ਕਲੈਕਸ਼ਨ ਰੱਖ ਕੇ ਆਪਣੇ ਕਸਟਮਰ ਨੂੰ ਦੇਣਾ ਹੈ ਕਿ ਉਹਦੇ ਕੋਲ ਵੀ ਨਵੇਂ ਕਲੈਕਸ਼ਨ ਆ ਜਾਣ ਤੇ ਤੁਹਾਡੇ ਕਸਟਮਰਸ ਵੀ ਨਵੇਂ ਨਵੇਂ ਟ੍ਰੈਂਡਿੰਗ ਡਿਜ਼ਾਈਨਸ ਵੀਅਰ ਕਰ ਸਕਣ। ਤਾਂ ਚਲੋ ਤੁਹਾਨੂੰ ਕੁਝ ਆਰਟੀਕਲ ਚੈੱਕ ਕਰਾਵਾਂਗੇ ਆਪਾਂ ਸੂਟ ਮਟੀਰੀਅਲ ਦਾ। ਤੇ ਹਾਂ, ਲਾਸਟ 'ਚ ਮੈਂ ਤੁਹਾਨੂੰ ਸਾਰੇ ਕਲਰ ਚਾਰਟ ਵੀ ਦਿਖਾਵਾਂਗੀ ਕਿ ਇੱਕ ਸੂਟ ਦੇ ਵਿੱਚ ਕਿਸ ਤਰ੍ਹਾਂ ਦੇ ਕਲਰ ਚਾਰਟ ਆਉਂਦੇ ਆ, ਉਹ ਵੀ ਤੁਹਾਨੂੰ ਦਿਖਾਵਾਂਗੇ, ਤਾਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖ ਲਿਓ। ਸਭ ਤੋਂ ਪਹਿਲਾਂ ਆਹ ਵਾਲਾ ਆਰਟੀਕਲ ਚੈੱਕ ਕਰੋ, ਫਰਸਟ ਵਾਲਾ ਪੀਸ ਵੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਪੀਸ ਹੈ, ਕਲਰ ਬਹੁਤ ਸੋਹਣਾ ਹੈ। ਨੈਕ ਤੇ ਤੁਹਾਨੂੰ ਕਾਫੀ ਪਿਆਰਾ ਜਿਹਾ ਹੈਂਡ ਵਰਕ ਮਿਲ ਜਾਂਦਾ ਹੈ, ਪਰਲ ਦਾ ਵਰਕ ਹੈ। ਤੇ ਡਿਜ਼ਾਈਨ ਦੀ ਗੱਲ ਕਰੀਏ, ਸੀਕੁਐਂਸ ਦਾ ਵਰਕ ਹੈ ਇਹਦੇ ਵਿੱਚ। ਤੇ ਬੈਕ ਪਾਰਟ ਦਿਖਾ ਦਿੰਦੀ ਆ, ਆ ਚੈੱਕ ਕਰੋ, ਬੈਕ ਤੇ ਵੀ ਤੁਸੀਂ ਦੇਖ ਸਕਦੇ ਹੋ ਪੂਰੇ ਤੇ ਸੀਕੁਐਂਸ ਤੇ ਥ੍ਰੈਡ ਦਾ ਵਰਕ ਤੁਹਾਨੂੰ ਇੱਥੇ ਵੇਖਣ ਨੂੰ ਮਿਲ ਜਾਂਦਾ ਹੈ। ਕਾਫੀ ਪਿਆਰਾ ਜਿਹਾ ਪੀਸ ਹੈ ਤੇ ਇਹਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ ਦੁਪੱਟਾ। ਆ ਚੈੱਕ ਕਰੋ, ਪਿਓਰ ਸ਼ਿਫੋਨ ਦਾ ਕਟ ਵਰਕ ਦਾ ਦੁਪੱਟਾ ਆਉਣ ਵਾਲਾ ਹੈ, ਜਿਹੜਾ ਕਿ ਕਾਫੀ ਪ੍ਰੀਟੀ ਹੈ। ਜੇ ਤੁਹਾਨੂੰ ਲੈਣਾ ਹੋਵੇ ਮਸਟਰਡ ਕਲਰ ਤਾਂ ਆ ਚੈੱਕ ਕਰੋ, ਮਸਟਰਡ ਕਲਰ ਦੇ ਵਿੱਚ ਆਪਣੇ ਕੋਲ ਇੱਕ ਬਹੁਤ ਹੀ ਪਿਆਰਾ ਜ਼ਰੀ ਵਰਕ ਦਾ ਆਰਟੀਕਲ ਬਣ ਕੇ ਆਇਆ, ਚੈੱਕ ਕਰ ਸਕਦੇ ਹੋ। ਸਭ ਤੋਂ ਪਹਿਲਾਂ ਆਪਾਂ ਇਹਦਾ ਬਾਰਡਰ ਚੈੱਕ ਕਰ ਲੈਣੇ ਆ, ਸਟੋਨ ਤੇ ਜ਼ਰੀ ਵਰਕ ਦਾ ਬਾਰਡਰ ਆਉਣ ਵਾਲਾ ਹੈ। ਪੂਰੇ ਸੂਟ ਤੇ ਤੁਹਾਨੂੰ ਬੁੱਟੀਆਂ ਦਾ ਕੰਮ ਮਿਲ ਜਾਂਦਾ ਹੈ। ਨੈਕ ਦੀ ਗੱਲ ਕਰੀਏ ਤਾਂ ਨੈਕ ਵੀ ਤੁਸੀਂ ਚੈੱਕ ਕਰੋਗੇ ਤਾਂ ਨੈਕ ਤੇ ਵੀ ਤੁਹਾਨੂੰ ਜ਼ਰੀ ਦਾ ਬਹੁਤ ਪਿਆਰਾ ਵਰਕ ਵੇਖਣ ਨੂੰ ਮਿਲੂਗਾ। ਚਲੋ ਇਹਦਾ ਦੁਪੱਟਾ ਚੈੱਕ ਕਰ ਲੈਣੇ ਆ। ਆ ਵੇਖੋ, ਪੂਰੇ ਦੁਪੱਟੇ ਤੇ ਜਾਲ ਦਾ ਵਰਕ ਮਿਲ ਜਾਂਦਾ ਹੈ ਜ਼ਰੀ ਦਾ, ਚੈੱਕ ਕਰ ਸਕਦੇ ਹੋ, ਹੈਵੀ ਦੁਪੱਟਾ ਰਹਿਣ ਵਾਲਾ ਹੈ। ਫੈਸਟੀਵਲ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦੇ ਹੈਵੀ ਕਲੈਕਸ਼ਨ ਬਹੁਤ ਜ਼ਿਆਦਾ ਚੱਲਦੇ ਨੇ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਣੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਗ੍ਰੀਨ ਕਲਰ ਦਾ, ਇਹ ਵੀ ਕਾਫੀ ਪ੍ਰੀਟੀ ਹੈ, ਮੈਨੂੰ ਬਹੁਤ ਸੋਹਣਾ ਲੱਗਿਆ। ਆ ਚੈੱਕ ਕਰੋ, ਨਵਾਂ ਫੈਬਰਿਕ, ਨਵਾਂ ਡਿਜ਼ਾਈਨ। ਸਭ ਤੋਂ ਪਹਿਲਾਂ ਤੁਸੀਂ ਆਰਟੀਕਲ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਜ਼ਰਕਨ ਵਰਕ ਦਾ ਆਰਟੀਕਲ ਹੈ, ਸਟੋਨ ਵਰਕ ਜਿਹਨੂੰ ਆਪਾਂ ਕਹਿੰਦੇ ਆ। ਨਾਲੇ ਤੁਹਾਨੂੰ ਇਹਦੇ ਵਿੱਚ ਕਾਫੀ ਪਿਆਰਾ ਜਿਹਾ ਥ੍ਰੈਡ ਵਰਕ ਵੇਖਣ ਨੂੰ ਮਿਲ ਜਾਂਦਾ ਹੈ, ਕੱਟ ਵਰਕ ਦਾ ਬਾਰਡਰ ਰਹੂਗਾ ਸਟਾਰਟਿੰਗ 'ਚ, ਆ ਦੇਖ ਸਕਦੇ ਹੋ, ਤੇ ਫਿਨਿਸ਼ਿੰਗ ਪ੍ਰੋਪਰ ਮਿਲੂਗੀ ਤੁਹਾਨੂੰ। ਇਹਦਾ ਦੁਪੱਟਾ ਤੁਹਾਨੂੰ ਚੈੱਕ ਕਰਾਉਂਦੇ ਆ। ਆ ਵੇਖੋ, ਕੱਟ ਵਰਕ ਦਾ ਦੁਪੱਟਾ ਹੈ, ਪੂਰਾ ਹੈਵੀ ਦੁਪੱਟਾ ਆਉਣ ਵਾਲਾ ਹੈ। ਜੇ ਤੁਹਾਨੂੰ ਲੈਣਾ ਹੋਵੇ ਰੈੱਡ ਕਲਰ, ਕਿਉਂਕਿ ਵੈਡਿੰਗ ਸੀਜ਼ਨ ਵੀ ਹੈ ਤੇ ਦੀਵਾਲੀ ਦੇ ਵਿੱਚ ਬਹੁਤ ਸਾਰੇ ਲੋਕੀ ਰੈੱਡ ਕਲਰ ਵੇਅਰ ਕਰਦੇ ਨੇ, ਤਾਂ ਆਹ ਦੇਖੋ ਜੀ, ਰੈੱਡ ਕਲਰ ਦਾ ਵੀ ਆਪਣੇ ਕੋਲ ਬਹੁਤ ਪਿਆਰਾ ਜਿਹਾ ਪੀਸ ਹੈ। ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਹੈਂਡ ਵਰਕ। ਆ ਚੈੱਕ ਕਰੋ, ਪੂਰਾ ਨੈਕ ਤੇ ਪ੍ਰੋਪਰ ਤੁਹਾਨੂੰ ਹੈਂਡ ਵਰਕ ਵੇਖਣ ਨੂੰ ਮਿਲ ਜਾਏ, ਤੇ ਡਿਜ਼ਾਈਨ ਦੇਖ ਸਕਦੇ ਹੋ ਤੁਸੀਂ ਇੱਕ ਵਾਰ, ਕਿੰਨਾ ਪਿਆਰਾ ਡਿਜ਼ਾਈਨ ਹੈ, ਫੁੱਲੀ ਐਮਬ੍ਰੋਇਡਰੀ ਵਾਲਾ ਪੀਸ ਹੈ। ਤੇ ਇਹ ਰਿਹਾ ਜੀ ਇਹਦਾ ਦੁਪੱਟਾ, ਉਹ ਵੀ ਤੁਸੀਂ ਚੈੱਕ ਕਰੋ, ਪੂਰਾ ਹੈਵੀ ਦੁਪੱਟਾ ਹੈ। ਚਲੋ ਇੱਕ ਹੋਰ ਆਰਟੀਕਲ ਤੁਹਾਨੂੰ ਚੈੱਕ ਕਰਾਉਂਦੇ ਆ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਮੋਡਲ ਫੈਬਰਿਕ ਤੇ ਆਰਟੀਕਲ ਆਊਗਾ, ਵੇਖ ਸਕਦੇ ਹੋ, ਬਹੁਤ ਪਿਆਰਾ ਜਿਹਾ ਫੈਬਰਿਕ ਹੈ। ਸਭ ਤੋਂ ਪਹਿਲਾਂ ਬਾਰਡਰ ਚੈੱਕ ਕਰ ਲੈਂਦੇ ਆ। ਸੀਕੁਐਂਸ ਤੇ ਥ੍ਰੈਡ ਵਰਕ ਦੇ ਨਾਲ, ਜ਼ਰੀ ਵਰਕ ਦੇ ਨਾਲ ਕਟ ਵਰਕ ਦਾ ਬਾਰਡਰ ਹੈ। ਪੂਰੇ ਸੂਟ ਤੇ ਤੁਹਾਨੂੰ ਇਸ ਤਰ੍ਹਾਂ ਦਾ ਬੂਟੀਆਂ ਦਾ ਕੰਮ ਮਿਲ ਜਾਂਦਾ ਹੈ, ਨਾਲੇ ਡਾਇਮੰਡ ਲੱਗੇ ਹੋਏ ਨੇ। ਨੈਕ ਚੈੱਕ ਕਰ ਸਕਦੇ ਹੋ, ਬਹੁਤ ਪਿਆਰਾ ਡਿਜ਼ਾਈਨ ਹੈ। ਤੇ ਇਹ ਰਿਹਾ ਜੀ ਇਹਦਾ ਬਾਟਮ ਤੇ ਸਲਵਾਰ, ਦੋਵੇਂ ਤੁਹਾਨੂੰ ਇਹਦੇ ਵਿੱਚ ਮਿਲ ਜਾਣਗੇ। ਇਹਦੇ ਕਲਰ ਚਾਰਟ ਦੇਖ ਲੈਂਦੇ ਹਾਂ ਅੱਜ ਆਪਾਂ। ਇਹਦੇ ਕਲਰ ਚਾਰਟ ਆ ਚੈੱਕ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਮਿਲੂਗਾ ਜੀ ਇੱਕ ਆ ਪਿਸਤਾ ਗ੍ਰੀਨ ਕਲਰ, ਇੱਕ ਆ ਦੇਖ ਸਕਦੇ ਹੋ ਲਾਈਟ ਔਰੇਂਜ ਕਲਰ, ਇੱਕ ਮਿਲ ਜਾਂਦਾ ਹੈ ਤੁਹਾਨੂੰ ਆ ਸਕਾਈ ਬਲੂ ਕਲਰ। ਚਾਰਾ ਕਲਰ ਤੁਹਾਨੂੰ ਪੈਸਟਲ ਕਲਰਸ ਮਿਲਣਗੇ, ਮਤਲਬ ਪੂਰੇ ਦੇ ਪੂਰੇ ਕਲਰ ਬਹੁਤ ਸੋਹਣੇ ਹੈ, ਇਹਦੇ ਘੈਂਟ ਕਲਰ ਹੈ। ਇਸ ਤਰ੍ਹਾਂ ਦਾ ਪੂਰਾ ਚਾਰਟ ਆਉਂਦਾ ਹੈ। ਮੈਂ ਜੇਕਰ ਤੁਹਾਨੂੰ ਇਹਦਾ ਪ੍ਰਾਈਸ ਦੱਸਾਂ, 1000 ਰੁਪਏ ਦੇ ਨੇੜੇ ਤੇੜੇ ਤੁਹਾਨੂੰ ਮਿਲ ਜਾਂਦਾ ਹੈ ਇਸ ਤਰ੍ਹਾਂ ਦੇ ਕਲੈਕਸ਼ਨ, 1000, 1500, 1200 ਦੇ ਰੇਂਜ ਦੇ ਅੰਦਰ ਅੰਦਰ। ਆਪਣੇ ਕੋਲ ਕਲੈਕਸ਼ਨ 78 ਤੋਂ ਸ਼ੁਰੂ ਹੋ ਜਾਂਦਾ ਹੈ, ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਰੇਂਜ ਦੇ ਕਲੈਕਸ਼ਨ ਇੱਥੇ ਮਿਲ ਜਾਣਗੇ। ਬਟ ਇਸ ਤਰ੍ਹਾਂ ਦੇ ਕਲੈਕਸ਼ਨ ਆਪਣੇ ਕੋਲ ਸ਼ੁਰੂ ਹੋ ਰਹੇ ਨੇ ਸਿਰਫ ਔਰ ਸਿਰਫ 400 500 ਰੁਪਏ ਦੇ ਵਿੱਚ, ਮਤਲਬ 300, 400, 500, 600, 800, ਇਸ ਤਰ੍ਹਾਂ ਰੇਂਜ ਵਾਈਜ਼ ਕਲੈਕਸ਼ਨ ਮਿਲੂਗਾ, ਹਰ ਇੱਕ ਰੇਂਜ ਆਪਣੇ ਕੋਲ। ਤੇ ਜੇਕਰ ਤੁਹਾਨੂੰ ਕਾਟਨ ਲੈਣਾ ਹੋਵੇ ਤਾਂ ਕਾਟਨ ਆਪਣੇ ਕੋਲ 260 ਰੁਪੀਸ ਤੋਂ ਸ਼ੁਰੂ ਹੋ ਜਾਂਦਾ ਹੈ, ਤੁਸੀਂ ਕਾਟਨ ਵੀ ਲੈ ਸਕਦੇ ਹੋ। ਪਹਿਲਾਂ ਤਾਂ ਆਪਣੇ ਕੋਲ 156 ਵਾਲਾ ਵੀ ਆਰਟੀਕਲ ਸੀਗਾ, ਬਟ ਹਾਲੇ ਉਹ ਸੋਲਡ ਆਊਟ ਹੋ ਚੁੱਕਿਆ ਹੈ। ਤਾਂ I hope ਤੁਹਾਨੂੰ ਅੱਜ ਦਾ ਕਲੈਕਸ਼ਨ ਵਧੀਆ ਲੱਗਿਆ ਹੋਊਗਾ। ਜੇਕਰ ਸੋਹਣਾ ਲੱਗਿਆ ਹੈ ਤਾਂ ਪਰਚੇਸ ਕਰ ਲਿਓ। ਕਮੈਂਟ ਕਰ ਸਕਦੇ ਹੋ ਤੁਸੀਂ ਮੈਨੂੰ ਕਮੈਂਟ ਬਾਕਸ 'ਤੇ ਜਾ ਕੇ ਕਿ ਤੁਹਾਨੂੰ ਕਿਸ ਟਾਈਪ ਦਾ ਲੱਗਿਆ, ਕਿਸ ਟਾਈਪ ਦਾ ਤੁਸੀਂ ਅੱਗੇ ਕਲੈਕਸ਼ਨ ਦੇਖਣਾ ਚਾਹੁੰਦੇ ਹੋ, ਤੁਸੀਂ ਉਹ ਵੀ ਮੈਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਤੇ ਜਾਂਦੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਦੇ ਜਾਓ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਨੂੰ ਜ਼ਰੂਰ ਤੋਂ ਪ੍ਰੈਸ ਕਰ ਲਓ। ਫਿਰ ਦਿਖਾਵਾਂਗੇ ਤੁਹਾਨੂੰ ਕੁਝ ਹੋਰ ਕਲੈਕਸ਼ਨ। ਦੀਵਾਲੀ ਹੈ ਨਾ, ਵਧੀਆ ਕਲੈਕਸ਼ਨ ਲੈਣਾ ਹੈ ਤਾਂ ਇੱਕੋ ਹੀ ਥਾਂ ਤੇ ਵਿਜ਼ਿਟ ਕਰਨਾ ਪਊਗਾ ਜੀ, Ajmera Fashion Surat ਵਾਲਿਆਂ ਕੋਲ, ਤੇ ਉਹਦਾ ਕੰਪਲੀਟ ਐਡਰੈਸ ਡਿਸਕ੍ਰਿਪਸ਼ਨ 'ਚ ਹੈਗਾ। ਧੰਨਵਾਦ।